ਅਸੀਂ ਵਾਅਦਾ ਕੀਤਾ ਸੀਗਾ ਕਿ ਆਪਾਂ ਗਲੀਆਂ ਨਾਲੀਆਂ ਪਾਵੇਂ ਲੇਟ ਬਣਾਲਾਂਗੇ, ਪਹਿਲਾਂ ਸਕੂਲ ਠੀਕ ਕਰ ਲਈਏ, ਕਾਲਜ ਠੀਕ ਕਰ ਲਈਏ, ਕੌਮ ਬਣਾ ਲਈਏ ਪਹਿਲਾਂ। ਪੜ੍ਹੀ ਲਿਖੀ ਕੌਮ ਬਣ ਜੇ, ਉਹ ਆਪ ਹੀ ਗਲੀਆਂ ਨਾਲੀਆਂ ਆਪ ਹੀ ਬਣਾ ਦੇਣਗੇ। ਉਹ ਤਾਂ ਬਾਅਦ ਚ ਜਦੋਂ ਅਫਸਰ ਲੱਗ ਗਏ, ਤੁਸੀਂ ਦੇਖਿਓ ਕਦੇ, ਸ਼ਾਇਦ ਤੁਹਾਡੇ ਵੀ ਇਲਾਕੇ 'ਚ ਹੋਵੇ ਕਿ ਤੁਹਾਡੇ ਇਲਾਕੇ ਦਾ ਕੋਈ ਬੰਦਾ ਪੜ੍ਹ ਲਿਖ ਕੇ ਵੱਡਾ ਅਫਸਰ ਬਣ ਗਿਆ, ਕਿਤੇ ਡੀਸੀ ਲੱਗ ਗਿਆ ਜਾਂ ਕੋਈ ਫੌਜ ਦੇ ਵਿੱਚ ਹੋ ਗਿਆ, ਉਹਦੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਦੋਂ ਮੈਂ ਥੋੜਾ ਜਿਹਾ ਹੱਥ ਸੌਖਾ ਹੋ ਗਿਆ ਮੇਰਾ ਪੈਸਿਆਂ ਵਾਲੇ ਪਾਸਿਓਂ, ਮੈਂ ਯਾਰ ਪਿੰਡ ਪੈਸੇ ਲਾਉਣੇ ਨੇ। ਉਹ ਪਿੰਡ ਨੂੰ ਅਡਾਪਟ ਕਰ ਲੈਂਦਾ ਹੈ, ਪਿੰਡ ਦੇ ਸਕੂਲ 'ਚ ਕਮਰੇ ਪਵਾ ਦਿੰਦਾ, ਗੁਰਦੁਆਰਾ ਸਾਹਿਬ ਦੀ ਚਾਰ ਦੀਵਾਰੀ ਵੀ ਕਰਾ ਦਿੰਦਾ। ਉਹ ਪਿੰਡ ਵਾਲਿਆਂ ਨੂੰ ਪੁੱਛਦਾ ਹੋਰ ਕੀ ਚਾਹੀਦਾ, ਪਾਰਕ ਵੀ ਲਵਾ ਦਿੰਦਾ, ਉਹ ਜਿਮ ਵੀ ਬਣਾ ਦਿੰਦਾ, ਕਿਉਂਕਿ ਉਹਨੂੰ ਇਹ ਲੱਗਦਾ ਮੈਂ ਆਪਣੇ ਪਿੰਡ ਲਈ ਕੁਝ ਕਰਾਂ ਤੇ ਪਿੰਡ ਦੇ ਲੋਕ ਕਹਿਣ, ਯਾਰ ਹਾਂ, ਸਾਡੇ ਪਿੰਡ ਦਾ ਜੰਮਪਲ ਇੱਕ ਬੰਦਾ ਅਫਸਰ ਬਣਿਆ। ਸੋ ਜੇ ਆਪਾਂ ਬੱਚਿਆਂ ਨੂੰ ਪੜ੍ਹਾ ਦਈਏ, ਇਹਦੇ ਨਾਲ ਬਹੁਤ ਕੰਮ ਸੌਖੇ ਹੋ ਜਾਣਗੇ, ਸਰਕਾਰਾਂ ਦੇ ਕੰਮ ਵੀ ਸੌਖੇ ਹੋ ਜਾਣਗੇ। ਜੇ ਪੜ੍ਹੀ ਲਿਖਿਆ ਪਿੰਡ ਹੋਊਗਾ, ਉਹਨੂੰ ਸਾਰਾ ਕੁਝ ਪਤਾ ਹੋਊਗਾ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ, ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ, ਆਪਾਂ ਨੇ ਕੀ ਫੈਸਲਾ ਲੈਣਾ। ਜੇ ਸੋਚਣ ਲੱਗ ਗਏ ਆਪਾਂ, ਬਸ ਸੋਚ ਤੋਂ ਵੱਡਾ ਤਾਂ ਕੁਝ ਹੈ ਹੀ ਨਹੀਂ। ਜੇ ਸੋਚਣ ਲੱਗੇ ਕਿ ਆ ਚੰਗਾ ਹੈ, ਆ ਮਾੜਾ ਹੈ, ਭਾਈ ਆ ਰਾਜਨੀਤੀ ਗਲਤ ਕਰਦਾ, ਆ ਚੰਗੀ ਕਰਦਾ, ਸੋਚ ਕੇ ਵੋਟ ਪਾਉਣ ਲੱਗੇ ਤਾਂ ਮਾੜੇ ਬੰਦੇ ਆਪੇ ਹਟ ਜਾਣਗੇ ਜੀ।